ਹਾਂਜੀ, ਅੱਜ K L ਚਾਂਦ ਵੈਲਫੇਅਰ ਟਰੱਸਟ ਵੱਲੋਂ ਜ਼ਰੂਰਤਮੰਦਾਂ ਦੀ ਸੇਵਾ ਨੂੰ ਸਮਰਪਿਤ ਅਸੀਂ ਅੱਜ ਇੱਕ ਅ, ਸ਼ਰਧਾਂਜਲੀ ਸਮਾਰੋਹ ਕਰਵਾ ਰਹੇ ਹਾਂ। ਇਹਦੇ ਵਿੱਚ ਲੋੜਵੰਦਾਂ ਨੂੰ ਅਸੀਂ ਸੱਤ ਲੋੜਵੰਦਾਂ ਨੂੰ ਅਸੀਂ ਵੀਲ ਚੇਅਰਾਂ ਅ, ਅਸੀਂ ਅੱਜ ਪ੍ਰੋਵਾਈਡ ਕਰਵਾ ਰਹੇ ਹਾਂ। ਸਾਡੀ ਸੰਸਥਾ ਦੇ ਸਾਰੇ ਮੈਂਬਰ ਹੈਗੇ ਆ ਔਰ ਵਿਸ਼ੇਸ਼ ਤੌਰ ਤੇ ਅੱਜ ਜੋ ਸਾਡੇ ਸੰਸਥਾ ਦੇ ਮੇਨ ਬਾਨੀ ਸ਼੍ਰੀ K L ਚਾਂਦ ਜੀ, ਉਹਨਾਂ ਦੇ ਸੁਪੁੱਤਰ ਸ਼੍ਰੀ ਗੁਰਨੇਕ ਮੱਲ ਜੀ ਦਾ ਜੋ ਬੀਤੇ ਦਿਨੀ ਗੰਭੀਰ ਬਿਮਾਰੀ ਦੇ ਕਾਰਨ ਅ, ਉਹਨਾਂ ਦਾ ਅ, ਜੋ ਡੈਥ ਹੋ ਗਈ ਸੀਗੀ, ਤਾਂ ਅੱਜ ਅਸੀਂ ਉਹਨਾਂ ਨੂੰ ਆਪਣੇ ਅ, ਸਾਰੇ ਸਮੂਹ ਮੈਂਬਰਾਂ ਦੇ ਵੱਲੋਂ, ਇੰਡੀਆ ਟੀਮ ਵੱਲੋਂ ਅਸੀਂ ਅੱਜ ਸ਼ਰਧਾਂਜਲੀ, ਭਾਵ ਭਿੰਨੀ ਸ਼ਰਧਾਂਜਲੀ ਭੇਟ ਕਰ ਰਹੇ ਹਾਂ। ਭਗਵਾਨ ਉਹਨਾਂ ਦੀ ਰੂਹ ਨੂੰ ਸ਼ਾਂਤੀ ਰੱਖੇ। ਔਰ ਇਹਦੇ ਨਾਲ ਹੀ ਅਸੀਂ ਅੱਜ ਅ, ਸੱਤ ਜ਼ਰੂਰਤਮੰਦਾਂ ਨੂੰ ਵੀਲ ਚੇਅਰਾਂ ਪ੍ਰੋਵਾਈਡ ਕਰਵਾ ਰਹੇ ਹਾਂ, ਜਿਹਦੇ ਵਿੱਚ ਕੁਛ ਤਾਂ ਜੋ ਜ਼ਰੂਰਤਮੰਦ ਹੈਗੇ ਆ ਉਹ ਇੱਥੇ ਪਹੁੰਚ ਨਹੀਂ ਸਕੇ, ਅਸੀਂ ਉਹਨਾਂ ਨੂੰ ਘਰੋਂ ਘਰ ਜਾ ਕੇ ਵੀਲ ਚੇਅਰਾਂ ਦੇਣੀਆਂ ਆ। ਤਾਂ ਇਹਨਾਂ ਵਿੱਚ ਆਏ ਹੋਏ ਸਾਰੇ ਹੀ ਜਿੰਨੇ ਵੀ ਮਹਿਮਾਨ ਹੈਗੇ ਅੱਜ ਦੇ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਇਸ ਟਾਈਮ ਦੇ ਵਿੱਚ ਆਏ ਹੈਗੇ ਆ। ਸਪੈਸ਼ਲ ਤੌਰ ਤੇ ਮਲਕੀ- ਮਲਕੀਤ ਸਿੰਘ ਰਗੋਤਰਾ ਜੀ, ਬਲੱਡ ਬੈਂਕ ਦੇ ਪ੍ਰਧਾਨ ਸਾਹਿਬ, ਔਰ ਤਾਰਾ ਚੰਦ ਚੁੰਬਰ ਜੀ, ਔਰ ਅ, ਸੁਖਬੀਰ ਕਿਨੜਾ ਜੀ, ਔਰ ਜਸਵਿੰਦਰ ਠੇਕੇਦਾਰ ਜੀ, ਔਰ ਅ, ਗੁਰਦੀਪ ਕੰਗ ਜੀ ਆਏ ਹੋਏ ਹਨ, ਟੰਡਾ ਸਾਹਿਬ ਆਏ ਆ। ਇਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ, ਸਾਡੇ ਮੈਂਬਰਾਂ ਦਾ। ਅ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ, ਜੋ ਵੀ ਇਸ ਅ, ਸੇਵਾ ਕਾਰਜਾਂ ਵਿੱਚ ਸਾਡੇ ਨਾਲ ਸਹਿਯੋਗ ਕਰਦੇ ਆ, ਤੇ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਬਹੁਤ ਮਿਹਰਬਾਨੀ। Thank.
ਜਿਸ ਤੇ ਸਾਰੇ ਆਪਾਂ ਇਕੱਤਰਿਤ ਹੋਏ ਹਾਂ, ਸ਼ਰਧਾਂਜਲੀ ਦੇ ਰਹੇ ਹਾਂ ਸਤਿਕਾਰਯੋਗ ਗੁਰਨੇਕ ਮੱਲ ਜੀ ਯੂਕੇ, ਜਿਹੜੇ ਕਿ ਸੁਪੁੱਤਰ ਸਨ ਸਾਡੇ ਸਤਿਕਾਰਯੋਗ K L ਚੈਨ ਚਾਂਦ ਜੀ ਦੇ। K L ਚਾਂਦ ਜੀ ਦੇ ਬਾਰੇ ਗੱਲ ਚੱਲੀ ਸੀਗੀ ਕਿ ਉਹਨਾਂ ਨੇ ਇਸ ਥਾਂ ਤੇ, ਜਿਸ ਥਾਂ ਤੋਂ ਜੰਮ ਕੇ ਪਲ ਕੇ ਬਾਹਰ ਯੂਕੇ ਵਿੱਚ ਗਏ ਸੀਗੇ, ਇਸ ਥਾਂ ਨੂੰ ਭੁੱਲਿਆ ਨਹੀਂ ਔਰ ਅਜਿਹਾ ਕਰਮ ਕਰਨਾ ਚਾਲੂ ਕਰਤਾ ਜਿਹੜਾ ਇੱਕ ਨਿਵੇਕਲਾ ਕੰਮ ਸੀਗਾ। ਨਿਵੇਕਲਾ ਕੰਮ ਨੂੰ ਇਨਸਪਾਇਰ ਕਰਨ ਲਈ ਸੀ ਇਹਨਾਂ ਦਾ ਬੇਟਾ, ਕਿਉਂਕਿ ਇਹ ਸਪੈਸ਼ਲ ਚਾਈਲਡ ਸੀ। ਸੋ ਉਹਨਾਂ ਨੇ ਫਗਵਾੜੇ ਧਰਤੀ ਦੇ ਬਾਹਰਲੇ ਦੇਸ਼ ਦੇ ਵਿੱਚ ਕਰਮ ਕਰਕੇ, ਕੰਮ ਕਰਕੇ, ਉੱਥੋਂ ਲਿਆ ਕੇ ਮਾਇਆ ਇੱਥੇ ਉਹ ਲੋਕ ਜਿਹੜੇ ਕਿ ਸਪੈਸ਼ਲ ਬੱਚੇ ਜਾਂ ਕਿਸੇ ਤਰ੍ਹਾਂ ਦਾ ਅਪੰਗ ਹੋ ਗਏ, ਉਹਨਾਂ ਦੀ ਸੇਵਾ ਕਰਨ ਚਾਲੂ ਕਰ ਦਿੱਤੀ ਔਰ ਇਨਸਪਾਇਰ ਹੋਇਆ ਆਪਣੇ ਬੇਟੇ ਤੋਂ, ਕਿਉਂਕਿ ਬੇਟਾ ਸਪੈਸ਼ਲ ਚਾਈਲਡ ਸੀਗਾ ਔਰ ਉਸਨੇ ਸੋਚਿਆ ਜੇ ਮੈਨੂੰ ਅੱਜ ਘਰ ਦੇ ਵਿੱਚ ਕਸ਼ਟ ਆ, ਦੁੱਖ ਆ, ਤੇ ਕਿਉਂ ਨਾ ਮੈਂ ਇਸ ਤਰੀਕੇ ਦਾ ਕੰਮ ਕਰਾਂ ਜਿਹੜਾ ਕਿ ਜਿਨ੍ਹਾਂ ਨੂੰ ਇਹ ਕਸ਼ਟ ਆ ਉਹ ਹਰਿਆ ਜਾਵੇ। ਔਰ ਆਪਾਂ ਬੰਟੀ ਦੇਖਦੇ ਹੋ, ਠੀਕ ਹੈ, ਉਹਨਾਂ ਦਾ ਭਾਣਜਾ ਇਹ, ਇਹਦਾ ਬੇਟਾ ਵੀ ਆਪਾਂ ਸਾਹਮਣੇ ਦੇਖਦੇ, ਇਹ ਸਪੈਸ਼ਲ ਆ ਜੀ।
ਸੋ ਪ੍ਰਮਾਤਮਾ ਕਰੇ ਇਹ ਸਪੈਸ਼ਲ ਚਾਈਲਡ ਸਪੈਸ਼ਲ ਜਾਣ ਲੱਗੇ ਵੀ ਸਪੈਸ਼ਲ ਕੰਮ ਕਰਕੇ ਗਏ। ਸੋ ਅੱਜ ਆਪਾਂ ਸਾਰੇ ਉਹਨਾਂ ਨੂੰ ਯਾਦ ਕਰਦੇ ਹੋਏ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਇਹਦੀ ਜੋ ਯਾਦ ਹੈ ਹਮੇਸ਼ਾ ਬਣੀ ਰਵੇ। ਯਾਦ ਬਣਨ ਦਾ ਇੱਕੋ ਤਰੀਕਾ ਜਿਹੜਾ ਇਹਨਾਂ ਹੁੰਦਿਆਂ ਇਹਨਾਂ ਦੇ ਨਿਮਿਤ ਕੰਮ ਚਾਲੂ ਕੀਤਾ ਸੀਗਾ ਸਤਿਕਾਰਯੋਗ K.L ਚਾਂਦ ਜੀ ਨੇ, K.L ਚਾਂਦ ਵੈਲਫੇਅਰ ਸੁਸਾਇਟੀ ਬਣਾ ਕੇ ਇਹ ਕੰਮ ਹਮੇਸ਼ਾ ਕਰਦੇ ਰਹਿਣ ਔਰ ਇਸ ਬੇਟੇ ਦੀ ਯਾਦ ਹਮੇਸ਼ਾ ਰਹੂ, ਜਿਸ ਦੇ ਨਾਲ ਕਿਉਂਕਿ ਇਹਨਾਂ ਦੇ ਕੀਤੇ, ਇਹਨਾਂ ਤੋਂ ਇੰਸਪੀਰੇਸ਼ਨ ਦਿੱਤੇ ਤੇ ਉਹ ਲੋਕ ਉਹ ਜਿਹੜੇ ਕਿ ਆਰਥਿਕ ਕਮਜ਼ੋਰ ਆ ਔਰ ਜਿਹੜੇ ਕਿ ਆਪਣੇ ਬੱਚਿਆਂ ਨੂੰ ਜਾਂ ਕਿਸੇ ਘਰ ਵਿੱਚ ਹੋਏ ਅਪੰਗ ਦੀ ਸੇਵਾ ਨਹੀਂ ਕਰ ਸਕਦੇ, ਉਹਨਾਂ ਨੂੰ ਇਹ ਟਰਸਟ ਕਰਦਾ ਰਹੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਤਿਕਾਰਯੋਗ ਗੁਰਨੇਕ ਮੱਲ, ਜਿਹੜੇ ਕਿ ਸਾਨੂੰ ਸਦੀਵਾ ਵਿਛੋੜਾ ਦੇ ਗਏ ਹਨ, ਉਹਨਾਂ ਦੇ ਅੱਗੇ ਸ਼ਰਧਾ ਸੁਮਨ ਭੇਟ ਕਰਦਾ ਹਾਂ।